ਕੋਸ਼ਨ ਜੀ ਵੀ ਕੀ ਤੁਸੀਂ ਦੇਖੀ ਜੇ 30 ਫੈਨ ਫੋਲੋਇੰਗ ਬਹੁਤ ਵੱਡੀ ਹੈ ਪਰ ਇੱਕ ਚੀਜ਼ ਤੁਸੀਂ ਸੋਸ਼ਲ ਮੀਡੀਆ ਤੇ ਕਿੰਨਾ ਐਕਟਿਵ ਰਹਿੰਦੇ ਹੋ ਕਿਉਂਕਿ ਅੱਜ ਕੱਲ੍ਹ ਜੇ ਫੈਨ ਫੋਲੋਇੰਗ ਬਣਨੀ ਹੈ ਸੋਸ਼ਲ ਮੀਡੀਆ ਤੇ ਆਣਾ ਪੈਂਦਾ ਪਰ ਆਖਿਰਕਾਰ ਸਾਨੂੰ ਦੇਖੇ ਤੁਸੀਂ ਬਹੁਤ ਘੱਟ ਹੁੰਦੇ ਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹਦਾ ਹੁੰਦਾਗਾ ਤੁਸੀਂ ਨਹੀਂ ਜੇ ਦੇਖੇ ਤੁਸੀਂ ਬਹੁਤ ਘੱਟ ਹੋ ਆਪਾਂ ਇਕੱਠੇ ਪਾਪਕੋਰਨ ਖਾਵਾਂਗੇ ਦੇਖੋ ਬੰਦਰਾ ਪਤਾ ਕੀ ਹੁੰਦਾ ਜੇ ਜਦੋਂ ਅਸੀਂ ਤੁਹਾਡੀ ਏਸੀ ਉਹ ਮੈਨੂਅਲ ਯੂਕਸੀ ਡਿਜੀਟਲ ਯੁੱਗ ਬਾਤ ਸ਼ੁਰੂ ਹੋਇਆ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਸ਼ੁਰੂ ਹੋਇਆ ਅਸੀਂ ਸਭ ਤੋਂ ਪਹਿਲਾਂ ਇਹ ਚੈਨਲ ਵਾਲਾ ਸਿਸਟਮ ਬਣਾਇਆ ਜਿਹੜਾ ਖਰੀਦਿਆ ਕਾਰਪੋਰੇਟਾ ਸਾਡਾ ਦੋਸਤ ਪਰ ਮੇਰੀ ਖੜਕ ਜਾਂਦੀ ਸੀ ਵਿਚਾਰਾਂ ਦੇ ਆਧਾਰ ਤੇ ਮੇਰੀ ਹਰ ਬੰਦੇ ਨੇ ਇਸ ਕਰ ਖੜਕਦੀ ਕਿ ਮੈਂ ਨਿਭ ਕੇ ਕੰਮ ਨਹੀਂ ਕਦੇ ਕਰਿਆ ਇਸੇ ਜ਼ਿੱਦ 'ਚ ਫਿਰ ਮੈਂ ਸਮਾਜਿਕ ਮੀਡੀਆ ਸ਼ੁਰੂ ਕਰਿਆ ਸੀ ਤੋਂ ਇਸੇ ਜ਼ਿੱਦ 'ਚ ਕੰਪਨੀ ਸ਼ੁਰੂ ਕੀਤੀ ਸੀ ਕਿੰਨਾ ਹੀ ਇੰਨਾ ਬਿਤ ਕਰਾਇਆ ਤੱਕੇ ਨਾਲ ਸੋ ਉਹ ਕੰਮ ਜ਼ਰੂਰ ਸ਼ੁਰੂ ਦੇ ਤੇ ਕਰਿਆ ਪਰ ਇਹ ਕਲਾ ਦੇਖੋ ਕੀ ਹੁੰਦਾ ਸਮਾਜਿਕ ਮੀਡੀਆ ਦੀ ਦੁਰਵਰਤਤਾ ਹੁੰਦੀ ਹੈ ਉਹ ਕਿਉਂ ਹੁੰਦੀ ਹੈ ਕਿ ਮੈਂ ਅੱਜ ਆਪਾਂ ਕਿਸੇ ਕੰਮ ਲਈ ਇਕੱਠਾ ਹੋਇਆ ਕਿ ਇੱਕ ਫਿਲਮ ਬਣੀ ਹੈ ਪ੍ਰੋਡਿਊਸਰ ਨੇ ਬਹੁਤ ਮਨੀ ਉਧਰ ਤੇ ਲਾਈ ਹੋਰ ਬੜੀ ਜਜ਼ਬਾਤੀ ਫਿਲਮ ਬਣਾਈ ਹੈ ਇਹ ਤੁਹਾਡੇ ਤੱਕ ਆਉਣਾ ਜ਼ਰੂਰੀ ਹੈ ਪਰ ਸਵੇਖ ਤੇ ਉੱਠ ਕੇ ਮਤਲਬ ਅੱਖਾ ਬਿਨਾ ਤੋਤੇ ਲਾਈਵ ਲਾ ਕੇ ਅੱਛਾ ਫਿਰ ਜਦ ਤੱਕ ਥੱਲੇ ਕੋਈ ਕਮੈਂਟ ਨਹੀਂ ਆਉਂਦਾ ਫਿਰ ਉਹਨਾਂ ਦੇ ਕਲਾਕਾਰਾਂ ਦੇ ਐਕਟਰਾਂ ਦੇ ਚਿਹਰੇ ਦੀ ਘਬਰਾਹਟ ਦੇਖਿਓ ਵੀ ਕੋਈ ਆਇਆ ਹੈ ਇਨੀ ਯਾਰ ਇਹ ਵੀ ਵੇਚਦੀ ਆ ਆ ਜੋ ਆ ਰਹੇ ਛੇਤੀ ਤਾੜੀਆਂ ਮਾਰਦੇ ਆ ਪਤਾ ਨਹੀਂ ਕੀ ਕੀ ਕਰਦੇ ਆ ਇਹ ਬੰਦੇ ਆਲਾ ਕੰਮ ਥੋੜੀ ਹੈ ਯਾਰੇ ਬੰਦਾ ਕੰਮ ਕਰਦਾ ਸੋਹਣਾ ਲੱਗਦਾ ਔਰ ਚੋਚਲੇ ਕਰਦੀ ਔਰਤ ਸੋਹਣੀ ਲੱਗਦੀ ਹੈ ਕੁੜੀਆਂ ਜੱਛਦੀਆਂ ਗਹਿਣੇ ਪਾਏ ਮੰਦਾ ਥੋੜੀ ਇਹਨਾਂ ਵਿੱਚ ਪਾ ਸਕਦਾ ਸੋ ਇਸ ਕਰਕੇ ਸਮਾਜਿਕ ਕਮੇਡੀਆ ਕੰਮ ਲਈ ਵਰਤੀਏ ਉਹ ਇੱਕ ਕਿਹੜਾ ਮਚੌਦਰੀ ਆਗੇ ਮਤਲਬ ਜੀਵ ਜੀਵ ਕਰਦਾ ਆ ਰਪੇਸ ਹੋ ਜਨੈ ਚਗਾ ਨਹੀਂ ਲੱਗਦਾ ਕਿਸੇ ਦੁਨੀਆ ਦੇ ਹਿੱਸੇ 'ਚ ਐਸ ਤਰ੍ਹਾਂ ਦੀ ਦਰਬਾਰਤੋਂ ਤੁਸੀਂ ਹੁੰਦੀ ਦੇਖੀ ਆ ਪੜ੍ਹੇ ਲਿਖੇ ਸਾਰੇ ਨਹੀਂ ਕੀ ਸਾਰੇ ਜੁੜ ਤੂ ਫੇਸਬੁਕ ਤੇ ਦਿਖਾਈ ਜਾਣੀਆਂ ਜਦੋਂ ਲੋਡ ਪੈਂਦੀ ਆ ਫਿਰ ਕੋਈ ਆਉਂਦਾ ਨਹੀਂ ਹੈਨਾ ਸੋ ਨਹੀਂ ਚੰਗਾ ਨਹੀਂ ਲੱਗਦਾ ਜਿਹੜੇ ਸੀਨੀਅਰ ਜਿੰਦਾ ਤੁਸੀਂ ਆ ਜਿਹੜੀ ਤੁਹਾਡੀ ਅਗਲੀ ਜਨਰੇਸ਼ਨ ਆ ਸਾਡਾ ਇਹ ਫਰਜ਼ ਬਣਦਾ ਹੈ ਇਹ ਸਬਕ ਬਣਦਾ ਹੈ ਔਰ ਵੈਸੇ ਵੀ ਦਿਮਾਗ 'ਚ ਰੱਖੋ ਲੋਡ ਤੋਂ ਜ਼ਿਆਦਾ ਤੁਸੀਂ ਦੇਖੋਗੇ ਤਾਂ ਦੁਨੀਆ ਤੁਹਾਨੂੰ ਪਰਵਾਹ ਨਹੀਂ ਕਰਦੀ ਚੰਗਾ ਨਹੀਂ ਸਮਝਦੀ ਫਿਰ ਗਾਲ ਹੀ ਕਢਦੇ ਆ ਸੋ ਇਹ ਕੰਮ ਲਈ ਵਰਤੀ ਆਪਾਂ ਔਰ ਵੈਸੇ ਵੀ ਮੈਂ ਬੇਨਤੀ ਕਰਦਾ ਹਾਂ ਸਿਸਟਰ ਨੂੰ ਜਾਂ ਸਰਕਾਰ ਨੂੰ ਜੇ ਤੁਹਾਡੀ ਅਪਰੋਚ ਹੈ ਸਿਸਟਰ ਸਰਕਾਰ 'ਚ ਤਾਂ ਜਿਹੜੇ ਜਿਹੜੇ ਸਮਾਜਿਕ ਮੀਡੀਆ ਇਹਦੇ 'ਚ ਜਿਹੜੇ ਲਾਈਵ ਹੋਣੇ ਆ ਉਹਦੇ ਪ੍ਰੋਪਰ ਪੈਸੇ ਰੱਖੇ ਜਾਣ 10000 ਰੁਪਏ ਲੱਗੇ ਜੇ ਇਹਨੇ ਲਾਈਵ ਹੋਣਾ ਬਟਨ ਦੱਬਣ ਲੱਗੇ ਦੁੱਖ ਤਾਂ ਲੱਗੇ 250 ਰੁਪਏ ਜੀ ਕਾ ਮਾਰ ਜਿਨੇ ਸਾਰਾ ਦਿਨ ਸੱਚ ਨੂੰ ਝੂਠ ਝੂਠ ਨੂੰ ਸੱਚ ਰਾਤ ਨੂੰ ਗਲਤ ਕੰਮ ਕਰਨ ਸਵੇਰੇ ਚਿੱਟੇ ਕੱਪੜੇ ਪਾ ਕੇ ਸਵੇਰੇ ਟੜ ਗਈ ਫਿਰ ਮਤਲਬ ਸੇਫਤੀ ਇਕੱਠੀ ਕਰ ਦੇਣੀ ਰੌਲਾ ਪਾਉਣਾ ਛੂਟਾ ਸੱਚਾ ਹੈ ਜਾਂ ਸੱਚਾ ਝੂਟਾ ਹੈ ਜਾਂ ਆਪਾਂ ਚੰਗੇ ਕੰਮ ਕਰੀਏ ਜੋੜੀਏ ਸਿਰਾਂ ਨਾਲ ਸਿਰ ਬਹੁਤ ਚੀਜ਼ਾਂ এনवायरमेंट ਤੇ ਕੰਮ ਕਰਨਾ ਹੈ ਪਾਣੀ ਘਾ ਰਿਹਾ ਸੋਚੋ ਤੁਸੀਂ ਕਿ ਪਾਣੀ ਨਾ ਰਿਹਾ ਸਾਰਾ ਦਿਨ ਸਖਿਆਮਾਂ ਦੇ ਗੱਲਾਂ ਕਰਦੇ ਆਪਾਂ ਗੁਰੂ ਸਾਹਿਬ ਦਾ ਤਾਂ ਇੱਕੋ ਮੈਸੇਜ ਸੀ ਪਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਾਤਾ ਇਹ ਦਿਨੇ ਜੀਵਾਂ ਦਾ ਬਚਾਉਣੀ ਹੈ ਇਹਦੇ ਲਈ ਤਾਂ ਲੁਕਾਈ ਚੱਲ ਰਹੀ ਹੈ ਉਹ ਅਸੀਂ ਬਚਾ ਨਹੀਂ ਰਹੇ ਤੁਹ ਕੋਸ਼ਿਸ਼ ਕਰੀਏ ਵਕਤ ਨਾ ਬਰਬਾਦ ਕਰੀਏ ਸਵਾਜਿਕ ਮੀਟਿੰਗ ਦੇ ਜਿੰਨੀ ਝਾਕ ਉੱਤੇ ਛੜਦੇ ਉਹਦੇ ਨਾਲ ਚੰਗਾ 10 ਦਰਖਤ ਲਾ ਦਈਏ ਜਾ ਕੇ ਕੋਈ ਛਾਵੇਂ ਬੈਠ ਕੇ ਕੋਈ ਤੁਹਾਡੇ ਲਈ ਦੁਆ ਕਰੂਗਾ ਨਾ ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ 5 ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ